ਸਤਿਕਾਰਯੋਗ ਬਰਿੰਦਰ ਗੋਇਲ ਜੀ, ਮੰਤਰੀ ਸਾਹਿਬ ਸਾਡੇ ਵਿੱਚ ਪਹੁੰਚੇ ਨੇ ਔਰ ਇਹਨਾਂ ਦਾ ਸਵਾਗਤ ਅਸੀਂ ਬੇਨਤੀ ਕਰਾਂਗੇ। ਜਦੋਂ ਮੈਂ ਕਾਂਗਰਸ ਦੇ ਜੋ ਲਹਿਰ ਨੂੰ ਆਪਾਂ ਹਰ ਕੋਈ ਮੰਤਰੀ ਸਾਹਿਬ ਦੇ ਵਿਚਾਰ ਸੁਣਨੇ, ਮੇਰੀ ਬੇਨਤੀ ਹੈ ਇਹ ਸਾਰੇ ਵਾਰਡ ਨਿਵਾਸੀਆਂ ਨੂੰ ਕਿ ਬੈਠ ਜਾਓ।
ਜੀ, ਇੰਦਰਜੀਤ ਸੰਧੂ ਜੀ ਤੇ ਹੋਰ ਸਾਰੇ ਸਾਡੇ ਆਗੂ ਸਾਹਿਬਾਨ ਅਤੇ ਇੱਥੇ ਤੁਹਾਡੇ ਆਪਣੇ ਉਮੀਦਵਾਰ ਜਰਨੈਲ ਸਿੰਘ ਮੰਨੂ ਜੀ ਤੇ ਇੱਥੇ ਹਾਜ਼ਰ ਸਾਰੇ ਬੀਬੀਆਂ, ਭੈਣਾਂ, ਬਜ਼ੁਰਗ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ।
ਤੋਂ ਬੈਠੇ ਸਾਡੀ ਚਾਲੀ ਨੰਬਰ ਵਾਰਡ ਦੇ ਮੇਰਾ ਆਪਣਾ ਪਰਿਵਾਰ, ਸਮਾਂ ਲੰਬਾ ਹੋ ਗਿਆ ਹੈ, ਬਸ ਕੁਝ ਹੀ ਮਿੰਟਾਂ ਦੇ ਵਿੱਚ ਜਿਹਦੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਬੁੱਤ ਲੱਗੇ ਹੋਏ ਨੇ, ਉੱਥੇ ਪਹੁੰਚ ਗਏ ਨੇ ਮੰਤਰੀ ਸਾਹਿਬ। ਸਮਾਂ ਹੈ ਉਹ ਵੀ ਰੋਜ਼ ਬਤੀਤ ਕਰਦੇ ਆ। ਜਿਵੇਂ ਮੇਰੇ ਵੀਰ ਫੁਲਕੀ ਜੀ ਕਹਿ ਕੇ ਗਏ ਨੇ ਕਿ ਆਹ ਰੂਹਾਂ ਇਕੱਠੀਆਂ ਕਦੇ ਕਦੇ ਹੁੰਦੀਆਂ ਨੇ। ਇਹ
ਤਾਂ ਮੈਨੂੰ ਅੱਜ ਉਂਗਲ ਚੱਕ ਕੇ ਕਹਿ ਦਿਓ ਵੀ ਤੂੰ ਇਹ ਗਲਤ ਬੰਦਾ ਹੈ, ਤੂੰ ਅਸੀਂ ਗਲਤ ਐਮਐਲਏ ਚੁਣਿਆ। ਤੇ ਜੇ ਤੁਹਾਨੂੰ ਲੱਗਦਾ ਹੈ ਕਿ ਮੈਂ ਪਹਿਲੇ ਵਾਲੇ ਐਮਐਲਏ ਨਾਲੋਂ
ਦਾ ਸਵਾਗਤ ਕਰਦੇ ਹਾਂ ਜੀ ਮਾਫੀ ਚਾਹੁੰਦਾ। ਚਲੋ। ਸਰਦਾਰ ਵੀਰਪਾਲ ਸਿੰਘ ਕੋਹਲੀ, ਸਰਦਾਰ ਵੀਰਪਾਲ ਸਿੰਘ ਕੋਹਲੀ, ਸਰਦਾਰ ਵੀਰਪਾਲ ਸਿੰਘ ਕੋਹਲੀ, ਸਰਦਾਰ ਵੀਰਪਾਲ ਸਿੰਘ ਕੋਹਲੀ। ਹੁਣ ਮੈਂ ਬੇਨਤੀ ਕਰਦਾ ਮੇਰੇ ਵੱਡੇ ਵੀਰ ਸਰਦਾਰ ਅਜੀਤਪਾਲ ਸਿੰਘ ਕੋਹਲੀ ਜੀ ਨੂੰ ਕਿ ਤੁਹਾਡੇ ਨਾਲ ਜਿਹੜੇ ਆਪਣੇ ਵਿਚਾਰ ਸਾਂਝੇ ਕਰਨਗੇ।
ਮਿਊਨਿਸਪਲ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਆਏ ਹਾਂ ਤੇ ਲੋਕਾਂ ਦਾ ਉਤਸ਼ਾਹ ਦੇਖ ਕੇ ਬਿਲਕੁਲ ਇਸ ਤਰ੍ਹਾਂ ਲੱਗ ਰਿਹਾ ਵੀ ਲੋਕ ਐਂ ਚਾਹੁੰਦੇ ਨੇ ਵੀ ਇੱਕੀ ਤਰੀਕ ਤੇ ਕੱਲ ਨੂੰ ਹੀ ਆ ਜਾਏ।
ਮੇਰੀ ਬੇਨਤੀ ਹੈ, ਮੇਰੀਆਂ ਮਾਤਾਵਾਂ ਭੈਣਾਂ ਜਿਹੜੇ ਖੜੇ ਨੇ ਕੁਰਸੀਆਂ ਤੇ ਪਲੀਜ਼ ਆ ਜਾਓ, ਕੁਰਸੀਆਂ ਵਿਹਲੀਆਂ ਪਈਆਂ ਨੇ, ਅੱਗੇ ਆ ਜਾਓ, ਪਲੀਜ਼ ਪਰਲੇ ਪਾਸੇ ਆ ਕੇ ਲਗਾ ਦਿਓ ਸਾਹਮਣੇ ਤੇ।
ਸਾਰੇ ਲੋਕ ਮਨ ਬਣਾਈ ਬੈਠੇ ਨੇ। ਬਹੁਤ ਵੱਡਾ ਉਤਸ਼ਾਹ ਲੋਕਾਂ ਦੇ ਵਿੱਚ ਹੈਗਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਕਾਰਪੋਰੇਸ਼ਨ ਦੇ ਵਿੱਚ ਹੈ ਜਿਹੜੀ ਜਿੱਤ, ਉਹ ਯਕੀਨੀ ਬਣ ਰਹੀ ਹੈ ਤੇ ਸਾਨੂੰ ਬੜਾ ਮਾਣ ਹੈ ਲੋਕਾਂ ਤੇ, ਕਿਉਂਕਿ ਪਹਿਲਾਂ ਵੀ ਸਾਨੂੰ ਦੋਨੇ ਸੀਟਾਂ ਇੱਥੋਂ ਜਿੱਤੀਆਂ ਲੋਕਾਂ ਨੇ ਤੇ ਹੁਣ ਕਾਰਪੋਰੇਸ਼ਨ ਦੇ ਵਿੱਚ ਵੀ ਵੱਡੀ ਜਿੱਤ ਹੈ ਜਿਹੜੀ ਉਹ ਅਸੀਂ ਹਾਸਲ ਕਰਾਂਗੇ।
ਬਹੁਤ ਹੀ ਸਤਿਕਾਰਯੋਗ ਮੇਰੇ ਵੀਰੋ, ਮਾਤਾਓ, ਭੈਣੋ ਤੇ ਬਜ਼ੁਰਗੋ, ਤੁਹਾਡੇ ਚਰਨਾਂ 'ਚ ਆਪਣਾ ਨਮਨ ਕਰਦਾ ਹਾਂ ਕਿ ਇੰਨੀ ਠੰਡ ਦੇ ਬਾਵਜੂਦ ਖੁੱਲ੍ਹੇ ਅਸਮਾਨ ਦੇ ਥੱਲੇ ਤੁਸੀਂ ਸਾਡੀ ਬੇਨਤੀ ਸੁਣਨ ਲਈ ਇੱਥੇ ਇਕੱਤਰ ਹੋਏ ਹੋ।
ਸਰ, ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਉਹਦੇ ਵਿੱਚ ਕਿਹਾ ਗਿਆ ਵੀ ਜਿਹੜੇ ਉਹਨਾਂ ਤੇ ਇਲਜ਼ਾਮ ਲੱਗੇ ਨੇ ਕਾਗਜ਼ ਪਾੜਨ ਦੇ, ਉਹ ਅਸੀਂ ਨਹੀਂ ਚੱਕੇ, ਆਮ ਆਦਮੀ ਪਾਰਟੀ ਨੇ ਜਿਹੜੀ ਆ ਉਹਨਾਂ ਦੀ ਸ਼ਰਾਰਤ ਸੀ।
ਪਰ ਇਸ ਤੋਂ ਇੱਕ ਗੱਲ ਹੋਰ ਪਤਾ ਲੱਗਦੀ ਹੈ
ਕਾਹਦੇ ਇਲਜ਼ਾਮ?
ਕਿ ਸਾਡੇ ਜ਼ਿਲ੍ਹਾ ਪ੍ਰਧਾਨ ਤੇਜਿੰਦਰ ਮਹਿਤਾ ਜੀ ਨਾਲ ਤੁਹਾਡਾ ਪਿਆਰ ਕਿੰਨਾ।
ਅੱਜ ਬੀਜੇਪੀ ਦੀ ਪ੍ਰੈਸ ਕਾਨਫਰੰਸ ਹੋਈ ਸੀ, ਮਹਾਰਾਣੀ ਪਰਨੀਤ ਕੌਰ ਨੇ ਕਿਹਾ ਕਿ ਜਿਹੜਾ ਜਦੋਂ ਨੋਮੀਨੇਸ਼ਨ ਫਾਰਮ ਭਰੇ ਗਏ ਨੇ ਤਾਂ ਆਮ ਆਦਮੀ ਪਾਰਟੀ ਨੇ ਬਹੁਤ ਧੱਕਾ ਕੀਤਾ, ਨੋਮੀਨੇਸ਼ਨ ਫਾਰਮ ਨਹੀਂ ਭਰਨ ਦਿੱਤੇ ਗਏ।
ਦੇਖੋ,
ਕੀ ਕਹੋਗੇ ਜੀ?
ਦੇਖੋ, ਉਹਨਾਂ ਲਵੇ ਕਹਿਣ ਨੂੰ ਹੈ ਕੀ?
ਬਹੁਤ ਲੰਬੇ ਸਮੇਂ ਉੱਥੇ
ਅਸੀਂ ਤਾਂ ਕਿਹਾ ਆਓ ਇਲੈਕਸ਼ਨ ਲੜੋ। ਅੱਜ ਉਹਨਾਂ ਦੇ ਕੈਂਡੀਡੇਟ ਕਿੱਥੇ ਨੇ?
ਜਿਹੜੇ ਸ਼ਾਸਕ ਰਹੇ ਨੇ ਤੇ ਉਹਨਾਂ ਦੇ ਅੱਗੇ ਵਜ਼ੀਰ ਫਿਰਦੇ ਹੋਏ ਜਿਹੜੇ ਐਮਸੀ ਰਹੇ ਨੇ,
ਕਿਹੜੇ ਵਾਰਡ 'ਚ ਕੈਂਡੀਡੇਟ ਨੇ ਉਹਨਾਂ ਦੇ? ਖੁਦ ਕੈਂਡੀਡੇਟ ਉਹਨਾਂ ਨੂੰ ਲੱਭ ਨਹੀਂ ਰਹੇ। ਇਹ ਸਿਰਫ ਤੇ ਸਿਰਫ ਆਪਣੀ, ਜਿਸ ਤਰ੍ਹਾਂ ਕਹਿੰਦੇ, ਆਪਣੀ ਜਾਨ ਬਚਾਉਣ ਦੇ ਲਈ ਤੇ ਇਲਜ਼ਾਮ ਸਾਡੇ ਤੇ ਲਾ ਰਹੇ ਨੇ।
ਤੁਹਾਡੇ ਸਾਹਮਣੇ ਹੈ ਉਹਨਾਂ ਦਾ ਕਿਸ ਤਰ੍ਹਾਂ ਦਾ ਵਰਤਾਰਾ ਰਿਹਾ, ਕਿਸ ਤਰ੍ਹਾਂ ਦਾ ਉਹਨਾਂ ਦਾ ਕੰਡਕਟ ਰਿਹਾ।
ਸਾਰੀ ਡਰਾਮੇਬਾਜ਼ੀ ਹੈ। ਸਾਡਾ ਜਿਹੜਾ ਖੁੱਲੀ ਕਿਤਾਬ ਹੈ ਸਾਡੀ ਰਾਜਨੀਤੀ, ਕਿਸੇ ਵੀ ਤਰੀਕੇ ਨਾਲ ਕਾਂਗਰਸ ਇਲਜ਼ਾਮ ਲਾਉਂਦੀ ਆ, ਕਿਤੇ ਬੀਜੇਪੀ ਲਾਉਂਦੀ ਆ, ਕਿਤੇ ਕਾਂਗਰਸ ਦੇ ਕੈਂਡੀਡੇਟ ਨਜ਼ਰ ਨਹੀਂ ਆਉਂਦੇ, ਕਿਤੇ ਉਹਨਾਂ ਦੇ ਨਜ਼ਰ ਨਹੀਂ ਆਉਂਦੇ।
ਮੈਂ ਅੱਜ ਜੇ ਤੁਹਾਡੇ ਦਰਬਾਰ 'ਚ ਹਾਜ਼ਰੀ ਲਗਾ ਰਿਹਾ, ਕਚਹਿਰੀ ਹਾਜ਼ਰੀ ਲਗਵਾ ਰਿਹਾ, ਤਾਂ ਘੱਟੋ ਘੱਟ ਨਜ਼ਰਾਂ ਨਹੀਂ ਚੁਰਾ ਰਿਹਾ, ਕੋਈ ਨੀਵਾਂ ਕਰਕੇ ਗੱਲ ਨਹੀਂ ਕਰ ਰਿਹਾ ਜੀ।
ਅਸੀਂ ਸਾਫ਼ ਰਾਜਨੀਤੀ ਦੇ ਵਿੱਚ ਵਿਸ਼ਵਾਸ ਕਰਦੇ ਹਾਂ।
ਇਹ ਕੋਈ ਘਮੰਡ ਵਾਲੀ ਗੱਲ ਨਹੀਂ, ਇਹ ਕੋਈ ਹੰਕਾਰ ਵਾਲੀ ਗੱਲ ਨਹੀਂ, ਬੜੇ ਹਲੀਮੀ ਨਾਲ,
ਅਸੀਂ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਪਹਿਰਾ ਦੇਣ ਵਾਲੇ ਆਦਮੀ ਹਾਂ, ਭਗਵੰਤ ਮਾਨ ਦੀ ਸੋਚ ਤੇ ਪਹਿਰਾ ਦੇਣ ਵਾਲੇ ਇਨਸਾਨ ਹਾਂ ਅਸੀਂ।
ਕਿਉਂਕਿ ਮੈਨੂੰ ਹੋਰ ਕਿਸੇ ਗੱਲ ਦਾ ਮਾਣ ਹੋਵੇ ਨਾ ਹੋਵੇ, ਮੈਂ ਇੱਕ ਗੱਲ ਜ਼ਰੂਰ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਤਿੰਨ ਸਾਲ ਦੇ ਵਿੱਚ ਮੈਂ ਆਪਣੇ ਆਪ ਨੂੰ ਤੁਹਾਡੇ ਚਰਨਾਂ ਦੀ ਧੂੜ ਬਣ ਕੇ ਸ਼ਹਿਰ ਦੇ ਵਿੱਚ ਰੱਖਿਆ ਜੀ।
ਸੋ ਇਸ ਤਰ੍ਹਾਂ ਦੇ ਸਾਰੇ ਇਲਜ਼ਾਮ ਨੇ ਜਿਹੜੇ ਬੇਬੁਨਿਆਦ ਗੱਲਾਂ ਨੇ ਇਹ। ਅਸੀਂ ਤਾਂ ਕਹਿੰਦੇ ਆਓ ਆ ਕੇ ਲੜੋ। ਔਰ ਬਾਕੀ ਵਾਰਡ ਵੀ ਹੁਣ ਦੇਖ ਲਿਓ ਤੁਸੀਂ, ਜੇ ਕਿਸੇ ਵਾਰਡ ਦੀ ਗੱਲ ਕਰਦੇ ਆ, ਪੰਤਾਲੀ ਵਾਰਡ ਹਲੇ ਵੀ ਪਏ ਨੇ, ਕਿਤੇ ਦੇਖ ਲਿਓ ਕੀ ਜਿੱਤ ਹੋਣੀ ਆ ਸਾਡੀ। ਸਾਰੇ ਲੋਕ ਸਾਡੇ ਨਾਲ ਨੇ।
ਪਿਛਲੇ ਵੀਹ ਸਾਲਾਂ ਦਾ ਰਿਕਾਰਡ, ਵੀਹ ਸਾਲਾਂ ਦਾ ਤੁਹਾਡੀਆਂ ਜਿਹੜੀਆਂ ਵੋਟਾਂ ਲੈ ਕੇ ਗਏ, ਕਦੇ ਤੁਹਾਨੂੰ ਮਿਲੇ ਨਹੀਂ, ਕਦੇ ਉਹਨਾਂ ਨੂੰ ਪਤਾ ਵੀ ਨਹੀਂ ਕਿ ਤੁਸੀਂ ਕਿੱਥੇ ਬੈਠੇ ਹੋ।
ਸਾਨੂੰ ਇਸ ਤਰ੍ਹਾਂ ਗੱਲਾਂ ਦੀ ਲੋੜ ਕੀ? ਇਹ ਸਾਰੀ ਡਰਾਮੇਬਾਜ਼ੀਆਂ ਖੁਦ ਕਰਦੇ ਨੇ, ਇਲਜ਼ਾਮ ਸਾਡੇ ਤੇ ਲਾਉਂਦੇ ਨੇ, ਪਰ ਲੋਕ ਪੂਰੀ ਤਰ੍ਹਾਂ ਜਾਣਦੇ ਨੇ, ਲੋਕ ਸਮਝ ਚੁੱਕੇ ਨੇ ਇਹਨਾਂ ਦੀ।
ਮੈਂ ਗਰੰਟੀ ਦੇ ਸਕਦਾ, ਮਹਿਲਾਂ ਵਾਲਿਆਂ ਨੂੰ ਕਹੋ ਵੀ ਉੱਥੇ ਕਾਰ ਸਕੂਟਰ ਛੱਡ ਕੇ ਨਾ ਆਪਣੇ ਆਪ ਆ ਜਾਣ, ਉਹਨਾਂ ਨੂੰ ਇਹੀ
ਤਜਿੰਦਰ ਮਹਿਤਾ ਜੀ ਵਾਸਤੇ ਤੁਸੀਂ ਪਟਿਆਲੇ ਆਏ ਹੋ, ਕਾਰਪੋਰੇਸ਼ਨ ਦੀ ਇਲੈਕਸ਼ਨ ਵਾਸਤੇ ਐਮਸੀ ਚੋਣ ਲੜਨਾ ਚਾਹੁੰਦੇ ਹੋ, ਕੀ ਕਹਿਣਾ ਚਾਹੋਗੇ ਲੋਕਾਂ ਨੂੰ ਤੁਸੀਂ?
ਦੇਖੋ, ਲੋਕਾਂ ਨੂੰ ਅਸੀਂ ਇਹੀ ਬੇਨਤੀ ਕਰਾਂਗੇ ਕਿ ਸਾਡਾ ਸਾਥ ਦਿਓ।
ਨਹੀਂ ਪਤਾ ਹੋਣਾ ਕਿ ਇੰਦਰਾ ਕਲੋਨੀ ਦਾ ਹੈ ਕਿੱਥੇ ਪਾਰਕ।
ਮਿਊਨਿਸਪਲ ਕਾਰਪੋਰੇਸ਼ਨ, ਦੇਖੋ ਇੱਥੇ ਤਾਂ ਕੋਈ ਸਮੱਸਿਆ ਹੋਣੀ ਨਹੀਂ ਚਾਹੀਦੀ ਸੀ।
ਸਿਰਫ ਤੇ ਸਿਰਫ ਤੁਹਾਨੂੰ ਵਰਤਿਆ ਗਿਆ, ਮੁੜ ਕੇ ਸਾਰ ਨਹੀਂ।
ਇੱਥੇ ਐਡੀ ਵੱਡੀ ਤਾਕਤ ਪਟਿਆਲੇ ਦੇ ਵਿੱਚ ਰਹੀ, ਪਰ ਜਿਸ ਵਾਰਡ ਦੇ ਵਿੱਚ ਵੀ ਜਾਂਦੇ ਹਾਂ ਸਮੱਸਿਆਵਾਂ ਹੀ ਸਮੱਸਿਆਵਾਂ ਨੇ।
ਰਿਸ਼ਤਾ ਹੈ ਕੱਲਾ ਵੋਟਾਂ ਤੱਕ ਦਾ, ਸਿਰਫ ਵੋਟਾਂ ਤੱਕ ਦਾ ਰਿਸ਼ਤਾ ਹੈ।
ਸੋ ਸਾਡਾ ਸਾਥ ਦਿਓ।
ਔਰ ਮੈਂ ਤਿੰਨ ਸਾਲ ਤੁਹਾਡੀ ਕਚਹਿਰੀ ਦੇ ਵਿੱਚ ਖੜਾ ਰਿਹਾ, ਮੈਂ ਕਦੇ ਭੱਜਿਆ ਨਹੀਂ, ਮੈਨੂੰ ਲੱਭਣ ਦੀ ਲੋੜ ਨਹੀਂ ਪਈ, ਮੈਂ ਸਾਰਾ ਸਮਾਂ ਤੁਹਾਡੇ ਵਿੱਚ ਰਿਹਾ।
ਅਸੀਂ ਗਰੰਟੀਆਂ ਦਿੱਤੀਆਂ ਨੇ ਪੰਜ, ਔਰ ਸਾਡਾ ਇਹ ਰਿਕਾਰਡ ਹੈ ਕਿ ਜੇ ਉਹ ਗਰੰਟੀ ਅਰਵਿੰਦ ਕੇਜਰੀਵਾਲ ਜੀ ਨੇ ਤੇ ਭਗਵੰਤ ਮਾਨ ਨੇ ਦਿੱਤੀ ਹੈ, ਉਹ ਅਸੀਂ ਸਾਰੀਆਂ ਪੂਰੀਆਂ ਕੀਤੀਆਂ ਨੇ।
ਔਰ ਕਿਉਂ ਰਿਹਾ? ਕਿਉਂਕਿ ਮੇਰੇ ਨਾਲ
ਹੁਣ ਵੀ ਜਿਹੜਾ ਕੁਝ ਕਿਹਾ ਸੀ, ਇੱਕ ਨੰਬਰ ਦਾ ਸ਼ਹਿਰ ਅਸੀਂ ਪਟਿਆਲੇ ਨੂੰ ਬਣਾਵਾਂਗੇ।
ਕਿਉਂਕਿ ਮੇਰੇ ਨਾਲ ਕੇਜਰੀਵਾਲ ਜੀ ਦੀ ਟੀਮ ਨੇ
ਲੋਕਾਂ ਨੂੰ ਬੇਨਤੀ ਕਰਾਂਗੇ ਕਿ ਸਾਡਾ ਸਾਥ ਦਿਓ।
ਪੰਜ ਗਰੰਟੀਆਂ ਤੁਸੀਂ ਕਹਿੰਦੇ ਹੋ ਕੱਲ ਦਿੱਤੀਆਂ ਨੇ, ਬੜਾ ਅੱਛਾ ਗੱਲ ਆ, ਪੰਜ ਗਰੰਟੀਆਂ ਦਿੱਤੀਆਂ ਨੇ, ਪਰ ਲੋਕੀ ਵਾਲੇ ਕਹਿੰਦੇ, ਜਨਾਨੀਆਂ ਕਹਿੰਦੇ ਸਾਨੂੰ ਹਜ਼ਾਰ ਰੁਪਏ ਦਾ ਮਿਲਿਆ ਨਹੀਂ ਹਾਲੇ ਤੱਕ, ਬੱਤੀ
ਅਜਿਹੇ ਲੀਡਰ ਦਿੱਤੇ, ਅਜਿਹੀ ਟੀਮ ਬਣਾਈ
ਚਲੋ,
ਮਹੀਨੇ ਹੋ ਗਏ।
ਜਿਨ੍ਹਾਂ ਨੇ ਮੇਰਾ ਜਿੱਥੇ ਹੌਸਲਾ ਅਫਜ਼ਾਈ ਕੀਤੀ, ਉੱਥੇ ਮੇਰੇ ਨਾਲ ਮੇਰਾ ਕੰਮ ਵੰਡਾਇਆ।
ਲੋਕਾਂ ਨੇ ਲੋਕਾਂ ਨੇ ਇਹ ਗੱਲ ਕਹਿਤੀ, ਪਰ ਅਸੀਂ ਚਾਰ ਗਰੰਟੀਆਂ ਦਿੱਤੀਆਂ ਤੇ ਉਹ 'ਚੋਂ ਤਿੰਨ ਪੂਰੀਆਂ ਕਰਤੀਆਂ। ਅਸੀਂ ਬਵੰਜਾ ਹਜ਼ਾਰ ਨੌਕਰੀ ਦਿੱਤੀ, ਉਹਦੀ ਗਰੰਟੀ ਨਹੀਂ ਦਿੱਤੀ ਤੀ।
ਅੱਜ ਤਜਿੰਦਰ ਮਹਿਤਾ ਜੀ ਦਾ ਵਜ਼ਨ ਪਾਰਟੀ ਦੇ ਵਿੱਚ ਇੰਨਾ ਕੁ ਹੈ, ਇੱਕ ਐਮਸੀ ਇਲੈਕਸ਼ਨ ਦੇ ਕੰਪੇਨ ਕਰਨ ਲਈ ਸਾਡੇ ਸਭ ਤੋਂ ਸੀਨੀਅਰ ਪੰਜਾਬ ਦੇ ਮਿਨਿਸਟਰ ਖੁਦ ਚੱਲ ਕੇ ਆਏ ਨੇ।
ਅਸੀਂ ਐਸ ਐਸ ਐਫ ਬਣਾਈ, ਉਹਦੀ ਗਰੰਟੀ ਨਹੀਂ ਦਿੱਤੀ ਤੀ। ਤੇ ਅਸੀਂ ਜਿਹੜੀ ਸਭ ਤੋਂ ਵੱਡੀ ਗੱਲ ਕੀਤੀ ਹੈ, ਅਸੀਂ ਸੋਲਾਂ ਟੋਲ ਪਲਾਜ਼ੇ ਬੰਦ ਕੀਤੇ, ਅਸੀਂ ਉਹਦੀ ਗਰੰਟੀ ਨਹੀਂ ਦਿੱਤੀ ਤੀ। ਸੋ ਹਜ਼ਾਰ ਰੁਪਏ ਦੀ ਗੱਲ ਕਰਦੇ, ਆਹ ਗੱਲਾਂ ਵੀ ਤਾਂ ਕਰ ਲੈਣ।
ਇਹ ਮਹਿਤਾ ਜੀ ਦਾ ਰੁਤਬਾ ਹੈ।
ਸੋ ਮੌਕੇ ਮੁਤਾਬਕ ਜਿਹੜੀਆਂ ਗੱਲਾਂ ਨਹੀਂ ਸੀ, ਹਜ਼ਾਰ ਵਾਲੇ ਵੀ ਪੂਰਾ ਕਰਾਂਗੇ, ਕੋਈ ਬਕਾਇਆ ਨਹੀਂ ਰਹਿਣ ਦੇਵਾਂਗੇ।
ਦੋ ਵਾਰ ਦੇ ਜ਼ਿਲ੍ਹਾ ਪ੍ਰਧਾਨ,
ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੀ ਸਰਕਾਰ ਚਲਾਉਣ ਤੋਂ ਬਾਅਦ ਕਿਹਾ ਸੀ ਲੋਕਾਂ ਨੂੰ ਜਾ ਕੇ ਕਿ ਜੇ ਕੰਮ ਕੀਤੇ ਨੇ ਤਾਂ ਸਾਨੂੰ ਵੋਟਾਂ ਪਾ ਦਿਓ, ਨਹੀਂ ਪਾਓ ਨਾ।
ਡਾਇਰੈਕਟਰ ਸਰਕਾਰੀ ਕਾਰਪੋਰੇਸ਼ਨ ਦੇ, ਤੇ ਹੁਣ ਤੁਹਾਨੂੰ ਕੀ ਲੱਗਦਾ
ਹਲੇ ਸਵਾ ਦੋ ਸਾਲ ਸਾਡੇ ਬਕਾਇਆ ਨੇ, ਇਹ ਗਰੰਟੀ ਵੀ ਪੂਰੀ ਕਰਾਂਗੇ।
ਐਮਸੀ ਵਾਸਤੇ ਭਰਾ ਸਾਡੀ ਇਲੈਕਸ਼ਨ ਥੋੜੀ ਲੜ ਰਿਹਾ?
ਬਿਨਾਂ ਗਰੰਟੀ ਪੂਰੀ ਕਰੇ ਲੋਕਾਂ 'ਚ ਨਹੀਂ ਜਾਵਾਂਗੇ।
ਕਿਉਂ ਜੀ?
ਸਾਡੀ ਇਹੀ ਤੇ ਖਾਸੀਅਤ ਹੈ ਕਿ ਅਸੀਂ ਸਾਰੀਆਂ ਗਰੰਟੀਆਂ ਪੂਰੀਆਂ ਕਰਦੇ ਹਾਂ ਤੇ ਸਾਰੀਆਂ ਕਰਾਂਗੇ।
ਐਮਸੀ ਤੁਸੀਂ ਬਣਾਓ।
ਸਰ, ਇੱਕ ਕੁਝ ਦਿਨ ਪਹਿਲਾਂ ਸ਼ੰਭੂ ਬਾਰਡਰ ਦੇ ਕਿਸਾਨ ਵੱਲੋਂ ਸਲਫਾਸ ਖਾ ਲਈ ਗਈ ਸੀ, ਜਿਹਦੀ ਕੱਲ ਮੌਤ ਹੋ ਗਈ ਹੈ।
ਅੱਗੇ ਗੋਇਲ ਸਾਹਿਬ ਦਾ ਤੇ ਐਮਐਲਏ ਦਾ ਇਹ ਅੱਗੇ ਜ਼ਿੰਮੇਵਾਰੀ ਸਾਡੀ, ਪਿਛਲੀ ਸੀਟ ਤੇ ਲੈ ਕੇ ਜਾਣਾ ਅਸੀਂ ਕੰਮ
ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਸਰਕਾਰ ਉਹਨਾਂ ਨਾਲ ਗੱਲਬਾਤ ਕਰ ਰਹੀ ਹੈ, ਪੰਜਾਬ ਸਰਕਾਰ ਦੂਸਰੇ ਪਾਸੇ ਇਸ ਤਰ੍ਹਾਂ ਦੀਆਂ ਹੋ ਰਹੀਆਂ।
ਦੇਖੋ, ਕਿਸਾਨੀ ਦਾ ਜਿਹੜਾ ਮੁੱਦਾ ਹੈ, ਇਹ ਸੈਂਟਰ ਦੇ ਨਾਲ ਸੰਬੰਧਿਤ ਹੈ।
ਕਰਾਂਗੇ, ਤੁਸੀਂ ਐਮਸੀ ਦਾ
ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਛੇਤੀ ਤੋਂ ਛੇਤੀ ਹੱਲ ਕੱਢੋ।
ਮੈਂ ਇੱਕ ਗੱਲ ਕਹਾਂ, ਦੇਖੋ, ਐਮਪੀ ਉਹ
ਕਿਸਾਨ ਸਾਡਾ ਅੰਨਦਾਤਾ ਹੈ, ਸਾਰੇ ਦੇਸ਼ ਦਾ ਢਿੱਡ ਭਰਿਆ ਪੰਜਾਬ ਦੇ ਕਿਸਾਨਾਂ ਨੇ, ਤੇ ਇਹਨਾਂ ਨਾਲ ਐਡੀ ਬੇਇਨਸਾਫੀ ਕਿਉਂ ਕਰਦੇ ਨੇ?
ਪੋਜੀਸ਼ਨ ਹੈ ਜਿਹੜੀ ਰੋਜ਼ਮਰਰਾ ਦੀ ਜ਼ਿੰਦਗੀ ਨੂੰ ਛੂੰਹਦੀ ਹੈ।
ਗੱਲ ਸੁਣਨ, ਹੱਲ ਕੱਢਣ। ਪਹਿਲਾਂ ਵਾਅਦਾ ਕੀਤਾ ਸੀ ਇਹਨਾਂ ਦੇ ਨਾਲ ਜਦੋਂ ਦਿੱਲੀ ਦੇ ਬਰੂਹਾਂ ਤੇ ਬੈਠੇ ਸੀ ਲੋਕ।
ਸਾਡੇ ਛੋਟੇ ਤੋਂ ਛੋਟੇ ਕੰਮਾਂ ਦੇ ਵਾਸਤੇ ਐਮਪੀ ਦੀ ਲੋੜ ਪਈ, ਜਨਮ ਮਰਨ ਸਰਟੀਫਿਕੇਟ, ਵਿਧਵਾ ਬੁਢਾਪਾ ਪੈਨਸ਼ਨ, ਕੋਈ ਫਾਰਮ ਅਟੈਸਟੇਸ਼ਨ ਕਰਨੀ ਹੈ, ਕੋਈ ਜਿਹੜਾ ਜ਼ਮਾਨਤ ਦੇਣੀ ਹੈ।
ਸੋ ਇਹ ਸਰਾਸਰ ਨਾਇਨਸਾਫੀ ਹੈ, ਧੱਕਾ ਕਰ ਰਹੀ ਹੈ ਕੇਂਦਰ ਸਰਕਾਰ। ਇਹ ਪੰਜਾਬ ਦੇ ਲੋਕਾਂ ਤੋਂ ਬਦਲਾ ਲੈ ਰਹੀ ਹੈ, ਪਤਾ ਨਹੀਂ ਕਿਸ ਚੀਜ਼ ਦਾ ਬਦਲਾ ਲੈ ਰਹੀ ਹੈ। ਸੋ ਇਹ ਨਹੀਂ ਕਰਨਾ ਚਾਹੀਦਾ, ਕਿਸਾਨਾਂ ਦੀ ਸਮੱਸਿਆਵਾਂ ਦਾ ਹੱਲ ਕਰਨਾ ਚਾਹੀਦਾ।
ਚਲੋ, ਹਾਂਜੀ ਮਨੋਜ ਜੀ, ਇਲੈਕਸ਼ਨਾਂ ਵਿੱਚ ਸੰਬੰਧ ਕਿਵੇਂ ਕਮੇਟੀ ਚੱਲ ਰਹੀ, ਦੱਸੋ, ਮੰਤਰੀ ਸਾਹਿਬ ਵੀ ਆਏ ਸੀਗੇ।
ਮੈਂ ਜਰਨੈਲ ਸਿੰਘ ਮਨੂ ਦਾਸ, ਆਮ ਆਦਮੀ ਪਾਰਟੀ। ਇਹ ਮੇਰਾ ਪਰਿਵਾਰ ਖੜਿਆ ਜੀ ਸਾਰਾ ਵਾਰਡ ਨੰਬਰ ਚਾਲੀ ਦਾ। ਅੱਜ ਵੱਖ-ਵੱਖ ਮੀਟਿੰਗਾਂ ਕਰਦੇ ਹੋਏ ਅੱਜ ਅਸੀਂ ਜਿਹੜਾ ਇੱਥੋਂ ਪਹਿਲਾਂ ਉਹਦੇ 'ਚ ਗਏ ਸੂਤਬਟਾ ਮਹੱਲੇ 'ਚ, ਹੁਣ ਇਸ ਚੱਟਾ ਨਾਨੂਮਲ ਦੇ ਏਰੀਏ 'ਚ ਆਏ ਹਾਂ। ਸਾਡੇ ਪੁਰਾਣੇ ਸਹਿਚਾਰ ਨੇ ਇੱਥੇ, ਇਹਨਾਂ ਗਲੀਆਂ 'ਚ ਖੇਲੇ ਕੁੱਦੇ। ਅੱਜ ਜਿਵੇਂ ਸੇਠ ਜੀ, ਇਹਨਾਂ ਦਾ ਪੁਰਾਣਾ ਕਾਰੋਬਾਰ ਸੀ, ਦੇਖਣ ਸਾਰ ਪਛਾਣ ਲਿਆ। ਪਤਾ ਨਹੀਂ ਪੱਚੀ ਤੀਹ ਸਾਲ ਦੀ ਗੱਲ ਹੋ ਗਈ ਜੀ, ਵੀਹ ਪੱਚੀ ਸਾਲ ਦੀ ਗੱਲ ਹੋ ਗਈ। ਤੋ ਸਾਡਾ ਆਪਸ ਵਿੱਚ ਭਾਈਚਾਰਕ ਸਾਂਝ ਆ। ਸਾਡੇ ਬੱਚੇ ਇੱਥੇ ਪੜ੍ਹੇ ਲਿਖੇ, ਉਹਨਾਂ ਦੇ ਦੋਸਤ ਨੇ, ਸਾਡੇ ਰਿਸ਼ਤੇਦਾਰਾਂ ਦੇ ਆ, ਅੱਗੇ ਜਾਣਕਾਰ ਨੇ। ਇਹ ਪਰਿਵਾਰ ਹੈ ਜੀ ਸਾਡਾ। ਜਿਹੜੇ ਇਲੈਕਸ਼ਨ ਹੁੰਦੇ ਨੇ ਨਾ, ਇਹ ਇਹ ਇਹਨਾਂ ਰਾਜਨੀਤਿਕ ਪਾਰਟੀ ਤੋਂ ਉੱਪਰ ਉੱਠ ਕੇ ਹੁੰਦੇ ਨੇ, ਕਿਉਂਕਿ ਇੱਥੇ ਵਿਕਾਸ ਦੀ ਇੱਕ ਝੜੀ ਹੁੰਦੀ ਆ, ਉਹ ਵਿਕਾਸ ਕਰਨਾ ਹੁੰਦਾ ਹੈ। ਮੈਂ ਮਾਣ ਮਹਿਸੂਸ ਕਰਦਾ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਭਗਵੰਤ ਮਾਨ ਜੀ ਨੇ ਮੇਰੀ ਟਿਕਟ ਦੇ ਉੱਤੇ ਆਪ ਸਾਈਨ ਕੀਤੇ ਨੇ ਤੇ ਮੇਰੀ ਕੋਈ ਇੰਟਰਵਿਊ ਨਹੀਂ ਹੋਈ। ਉਹਨਾਂ ਨੇ ਆਪ ਮੈਨੂੰ ਕਿਹਾ ਵੀ ਤੂੰ ਸੇਵਾ ਕਰ ਉੱਥੇ ਚੱਲ ਕੇ। ਮੈਂ ਉਹਨਾਂ ਦਾ ਸਤਿਕਾਰ ਕਰਦਾ। ਮਾਨਯੋਗ ਅਜੀਤਪਾਲ ਸਿੰਘ ਐਮ ਐਲ ਏ ਨੇ ਜਿਹੜੇ ਇੱਥੋਂ ਕੋਹਲੀ ਸਾਹਿਬ, ਉਹਨਾਂ ਦਾ ਮੇਰੇ ਤੇ ਬੜਾ ਮਿਹਰਬਾਨੀ ਆ ਕਿ ਉਹਨਾਂ ਨੇ ਮੈਨੂੰ ਇੱਥੇ ਸਾਥ ਦਿੱਤਾ ਮੇਰੇ ਨਾਲ। ਆਉਣ ਵਾਲੀ ਇੱਕੀ ਤਰੀਕ ਨੂੰ ਮੈਂ ਬੇਨਤੀ ਕਰਦਾ ਸਾਰੇ ਮੇਰੇ ਵਾਰਡ ਦੇ ਪਰਿਵਾਰ ਨੂੰ ਕਿ ਇੱਕ ਇੱਕ ਵੋਟ ਆ ਜਿਹੜੀ ਉਹ ਝਾੜੂ ਦੇ ਨਿਸ਼ਾਨ ਤੇ ਲਾਉਣ। ਉਸ ਤੋਂ ਬਾਅਦ ਜਿਹੜਾ ਇਹ ਮੈਨੂੰ ਅੱਧੀ ਰਾਤ ਆਵਾਜ਼ ਮਾਰਨਗੇ ਕਿ ਦੇਖੋ ਜੀ, ਮੈਂ ਨਾ ਤਾਂ ਕਮਿਸ਼ਨ ਖਾਣੀ ਆ, ਨਾ ਮੈਂ ਗਲੀਆਂ ਨਾਲੀਆਂ ਦੇ ਪੈਸੇ ਖਾਣੇ ਨੇ, ਨਾ ਮੈਂ ਪਾਈਪਾਂ ਨੇ ਜਿਹੜੀਆਂ ਉਹ ਛੋਟੀਆਂ ਪਤਲੀਆਂ ਪਤਲੀਆਂ ਪਾਈਪਾਂ ਪਾਉਣੀਆਂ ਨੇ। ਮੈਂ ਤਾਂ ਪੰਜਾਹ ਸੱਠ ਸੌ ਸਾਲ ਦਾ ਅਗਲਾ ਸੋਚਣਾ ਏ ਵੀ ਉੱਥੇ ਅੱਠ ਇੰਚੀ ਪਾਈਪ ਪੈਣ। ਮੈਂ ਇਹ ਨਹੀਂ ਸੋਚਣਾ ਵੀ ਸੀਵਰੇਜ ਦੇ ਉਹ ਛੋਟੇ ਪਾਈਪ ਪੈਣ। ਮੈਂ ਕਹਿੰਦਾ ਉੱਥੇ ਬਾਰਾਂ ਪੰਦਰਾਂ ਇੰਚੀ ਪਾਈਪ ਪੈਣ, ਤਾਂ ਜੋ ਅਗਲੇ ਪੰਜਾਹ ਸਾਲ ਇੱਥੇ ਨਾਲੀਆਂ ਸੀਵਰੇਜ ਨਾ ਬਲੌਕ ਹੋਵੇ। ਮੈਂ ਉਹ ਕਮਿਸ਼ਨ ਨਹੀਂ ਸੈੱਟ ਕਰਨੀ ਜਿਵੇਂ ਪਹਿਲਾਂ ਕੋਈ ਹੈਰੀਟੇਜ ਸਟਰੀਟ ਚੋਂ ਖਾ ਗਿਆ ਕੋਈ, ਉਹ ਗਾਰਬੇਜ ਜਿੱਥੇ ਗਿਰਦਾ ਉਹ ਉੱਥੇ ਕਮਿਸ਼ਨ ਖਾ ਗਿਆ। ਮੈਂ ਇਹੋ ਜਿਹਾ ਘਿਨਾਉਣਾ ਕੰਮ ਨਹੀਂ ਕਰਨਾ। ਮੈਨੂੰ ਮਾਲਕ ਨੇ ਦਿੱਤਾ ਬਹੁਤ ਕੁਛ ਆ। ਮੈਂ ਪਿਛਲੇ ਦੋ ਹਜ਼ਾਰ ਚਾਰ ਤੋਂ ਲੋਕਾਂ ਦੀ ਸੇਵਾ ਕਰ ਰਿਹਾ। ਜਿਵੇਂ ਕਿ ਤੁਸੀਂ ਦੇਖਦੇ ਹੋ, ਮੇਰੇ ਵੀਰਾਂ ਨੂੰ ਪਤਾ, ਸ਼ਹੀਦ ਆਜ਼ਮ ਭਗਤ ਸਿੰਘ ਚੌਂਕ ਬਣਿਆ, ਉਹਦੇ ਲਈ ਜੇਲ੍ਹਾਂ ਵੀ ਕੱਟੀਆਂ, ਪ੍ਰਸ਼ਾਸਨ ਦਾ ਧੱਕਾ ਵੀ ਸਹਿਆ, ਪਰ ਅਸੀਂ ਨਿਰਧੜਕ ਰਹੇ। ਮੇਰੇ ਨਾਲ ਮੇਰੀ ਟੀਮ ਸੀ, ਅਸੀਂ ਜੇਲ੍ਹਾਂ ਵੀ ਕੱਟੀਆਂ, ਪਰ ਅਸੀਂ ਨੇ ਉਹ ਸ਼ਹੀਦਾਂ ਦਾ, ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਮਿਸਾਲ ਕਾਇਮ ਆ ਜੀ। ਉਸ ਤੋਂ ਬਾਅਦ ਬੱਸ ਅੱਡੇ ਦਾ ਜਿਹੜਾ ਨਾਂ ਸੀਗਾ ਉਹ ਮੈਂ ਅੜ ਕੇ ਸ਼ਹੀਦ ਮੰਗਲ ਪਾਂਡੇ ਨਾਂ ਰਖਾਇਆ, ਜਿਹੜੇ ਸਾਡੇ ਸਭ ਤੋਂ ਪਹਿਲੇ ਸ਼ਹੀਦ ਸੀ ਸਾਡੇ ਮੁਲਕ ਦੇ, ਸ਼ਹੀਦ ਮੰਗਲ ਪਾਂਡੇ। ਇੱਕ ਇਹਨਾਂ ਨੂੰ ਯਾਦ ਵੀ ਨਹੀਂ ਹੋਣਾ ਇਹ ਚੀਚੀ ਲਾ ਕੇ ਨਾ, ਚੀਚੀ ਤੇ ਖੂਨ ਲਾ ਕੇ ਸ਼ਹੀਦੀ ਪ੍ਰਾਪਤ ਕਰਨ ਨੂੰ ਫਿਰਦੇ ਨੇ ਲੋਕ ਇਹ। ਉਹਦਾ ਬੱਸ ਸਟੈਂਡ ਦਾ ਨਾਂ ਸ਼ਹੀਦ ਮੰਗਲ ਪਾਂਡੇ ਲਾਇਆ। ਆਉਣ ਵਾਲੇ ਦਿਨਾਂ ਦੇ ਵਿੱਚ ਉੱਥੇ ਸ਼ਹੀਦ ਮੰਗਲ ਪਾਂਡੇ ਦਾ ਅਸੀਂ ਬੁੱਤ ਲਾਵਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਇਹੋ ਜਿਹੇ ਬਹੁਤ ਅਸੀਂ ਕੰਮ ਕਰਾਂਗੇ। ਭਾਈਚਾਰਕ ਸਾਂਝ, ਇਹਨਾਂ ਨੇ ਸਾਥ ਦੇਣਾ, ਮੇਰੇ ਮੁੰਡੇ ਖੜੇ ਨੇ ਨੌਜਵਾਨ, ਇਹ ਸਾਥ ਦੇਣਗੇ। ਸੋ ਅਸੀਂ ਵਿਕਾਸ ਕਰਾਂਗੇ, ਅਸੀਂ ਕੋਈ ਕਮਿਸ਼ਨ ਨਹੀਂ ਖਾਵਾਂਗੇ, ਕੋਈ ਅਸੀਂ ਕਿਸੇ ਦੇ ਨਾਲ ਧੱਕਾ ਨਹੀਂ ਕਰਾਂਗੇ। ਮੈਨੂੰ ਅੱਧੀ ਰਾਤ ਮੇਰੇ ਵਾਰਡ ਦੇ ਮੇਰੇ ਇਹ ਮਿੱਤਰ, ਮੇਰੇ ਭਾਈ ਮੈਨੂੰ ਬੁਲਾਉਣਗੇ, ਮੈਂ ਅੱਧੀ ਰਾਤ ਇੱਕ ਲੱਤ ਦੇ ਭਾਰ ਖੜ ਕੇ ਅਜਮਾ ਲਿਓ। ਮੈਂ ਜਿਨ੍ਹਾਂ ਨਾਲ ਵਿਚਰਿਆ ਨਾ ਪੂਰੇ ਪੰਜਾਬ ਦੇ ਵਿੱਚ, ਅੱਧੇ ਹਿੰਦੁਸਤਾਨ ਦੇ ਵਿੱਚ ਮੈਂ ਪਾਰਟੀ ਲਈ ਕੰਮ ਕੀਤਾ। ਅੱਜ ਵੀ ਮੇਰੇ ਰਿਲੇਸ਼ਨ ਕਾਇਮ ਨੇ, ਉਹਨਾਂ ਨੂੰ ਪਤਾ ਵੀ ਉਹ ਯੋਧਾ ਬੰਦਾ ਹੈਗਾ, ਉਹ ਮੇਰੇ ਸੱਜੀਆਂ ਖੱਬੀਆਂ ਬਾਹਾਂ ਬਣਨਗੇ ਇਹ ਸਾਰੇ। ਮੈਂ ਜਿੱਤ ਪ੍ਰਾਪਤ ਕਰੂੰਗਾ, ਮੈਂ ਇਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਖਰਾ ਉਤਰੂੰਗਾ।
ਜਰਨੈਲ।